ਰਹੇ, ਪਰ ਸਾਡੇ ਵੀਰ ਨੇ ਸਾਨੂੰ ਵਿਸ਼ਵਾਸ ਦਿਵਾਇਆ। ਗੱਲਾਂ ਤੇ ਇਹਨਾਂ ਦੇ ਪਾਏ ਹੋਏ ਭੁੱਲਣੇ ਤੇ ਚੱਲਦੇ ਆ ਔਰ ਚੱਲਦੇ ਰਵਾਂਗੇ ਇਹਨਾਂ ਨੂੰ। ਪਰ ਫਿਰ ਵੀ ਲੇਟ ਆਏ।
ਅੰਗੂਠਾ ਕਿੱਥੇ ਲਾਉਣਾ ਵਾ, ਸਾਈਨ ਕਿੱਥੇ ਕਰਨੇ, ਕਿਸੇ ਨੂੰ ਕੋਈ ਪਤਾ ਨਹੀਂ।
ਦਿੰਦੇ ਆ, ਪਰ ਇੱਕ ਗੱਲ ਜ਼ਰੂਰ ਯਾਦ ਰੱਖਿਓ, ਤੋਂ ਵੱਧ ਜਿਹੜਾ ਅੱਜ ਕੱਲ ਦਲਦਲ ਦਾ ਦੌਰ ਚੱਲ ਰਿਹਾ, ਨੰਬਰ ਲੱਗੇ ਹੋਏ ਆ, ਉੱਥੇ ਫੋਨ ਕਰਕੇ ਦੱਸੋ ਵੀ ਤੁਸੀਂ ਤਕੜੇ ਹੋ ਕੇ ਮਿਹਨਤ ਕਰੋ, ਪਰਮਾਤਮਾ। ਤੁਸੀਂ ਬੜਾ ਵੱਡਾ ਫਤਵਾ ਬਖਸ਼ਿਆ ਸੀ, ਬਾਨਵੇਂ ਸੀਟਾਂ ਦਿੱਤੀਆਂ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ।
ਆਮ ਆਦਮੀ ਪਾਰਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੇ ਸਾਡੇ ਹਲਕਾ ਇੰਚਾਰਜ ਪਿੰਦਰ ਪੰਡੋਰੀ ਜੀ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਫੁਰਸਤ ਕੱਢ ਕੇ ਸਾਡੀ ਲਕਸੀਆਂ ਪੱਤੀ ਦੇ ਵਿਹੜੇ ਵਿੱਚ ਆਏ। ਉਹਨਾਂ ਆਣ ਕੇ ਸਾਰੀਆਂ ਸ਼ਿਕਾਇਤਾਂ, ਸਾਰੇ ਕੰਮ ਸੁਣੇ। ਸੀਵਰੇਜ ਦੀ ਵੱਡੀ ਸਮੱਸਿਆ ਸੀ, ਤਕਰੀਬਨ ਤਕਰੀਬਨ ਹੱਲ ਕਰ ਦਿੱਤੀ ਆ। ਸੈਕਟਰੀਆਂ ਦੀ ਡਿਊਟੀ ਲਾ ਦਿੱਤੀ ਆ। ਸੀਵਰੇਜ ਦਾ ਕੰਮ ਵੀ ਜਲਦ ਤੋਂ ਜਲਦ ਹੋ ਰਿਹਾ। ਜਿਹੜੀ ਇੰਟਰਲੋਕ ਅਧੂਰੀ ਆ, ਉਹ ਇੰਟਰਲੋਕ ਵੀ ਲੱਗ ਜਾਣੀ ਆ। ਕੁਛ ਖੂਹਾਂ ਦੇ ਰਸਤੇ ਅਧੂਰੇ ਆ, ਉਹਨਾਂ ਦੀ ਰੂਪਰੇਖਾ ਵੀ ਬਣ ਗਈ ਆ। ਅਸੀਂ ਧੰਨਵਾਦੀ ਹਾਂ ਆਪਣੇ ਭਰਾ ਹਲਕਾ ਇੰਚਾਰਜ ਦੇ, ਤੇ ਅਸੀਂ ਉਹ ਡ੍ਰੀਮ ਵੇਖ ਰਹੇ ਹਾਂ ਜਦੋਂ ਸਾਡੇ ਵੀਰ ਨੇ ਐਮਐਲਏ ਬਣ ਕੇ ਸ਼ਾਹਕੋਟ ਨੂੰ ਸੋਨੇ ਦੀ ਚਿੜੀ ਬਣਾਉਣਾ ਬਾਈ, ਸੋਨੇ ਦੀ ਚਿੜੀ। ਤੇ ਲਕਸੀਆਂ ਪੱਤੀ ਦਾ ਅੱਜ ਦਾ ਇਕੱਠ, ਅੱਜ ਦਾ ਇਤਫਾਕ ਇਹ ਦਰਸਾਉਂਦਾ ਵੀ ਪੱਤੀ ਦਾ ਬੜਾ ਇਕੱਠ ਆ, ਪੱਤੀ ਦਾ ਬੜਾ ਏਕਾ ਆ। ਸੋ ਏਕੇ ਅੱਗੇ ਅਸੀਂ ਸਿਰ ਝੁਕਾਉਂਦੇ ਆ ਤੇ ਭਾਜੀ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਲਕਸੀਆਂ ਪੱਤੀ ਦੀਆਂ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਨੂੰ ਹੱਲ ਕਰਨ ਦਾ ਪ੍ਰਣ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।